ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਸਰਦੀ ਦਾ ਮੌਸਮ ਚੱਲ ਰਿਹਾ ਹੈ, ਤਾਂ ਅੱਜ 26 ਜਨਵਰੀ 2025 ਹੈ। ਤਾਂ ਰੱਬ ਨੇ ਕਾਫੀ ਬਾਹਰ ਕੋਰਾ ਪਾਇਆ ਹੈ। ਤਾਂ ਪਹਿਲੇ ਇੱਕ ਦੋ ਦਿਨ ਠੰਡ ਘੱਟ ਪਈ ਸੀ, ਤਾਂ ਹੁਣ ਕਾਫੀ ਰੱਬ ਨੇ ਠੰਡ ਪਾਈ ਹੈ, ਕਿਉਂਕਿ ਕੋਰਾ ਬਾਹਰ ਜੰਮਿਆ ਹੈ, ਤਾਂ ਇਸ ਕਰਕੇ ਮੁਰਗੀ ਨੂੰ ਵੀ ਠੰਡ ਲੱਗ ਗਈ ਹੈ। ਤਾਂ ਦੇਖੋ, ਮੁਰਗੀ ਬਿਮਾਰ ਜਿਹੀ ਲੱਗਦੀ ਹੈ। ਤਾਂ ਇਸ ਮੁਰਗੀ ਨੂੰ ਠੀਕ ਕਰਨ ਲਈ ਵੀਡੀਓ 'ਚ ਤੁਹਾਨੂੰ ਦੱਸਿਆ ਜਾਵੇਗਾ ਕਿ ਇਹਨਾਂ ਨੂੰ ਕਿਵੇਂ ਠੀਕ ਕਰਨਾ ਹੈ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ। ਤਾਂ ਇਹਨਾਂ ਨੂੰ ਕਾੜਾ ਬਣਾ ਕੇ ਲਿਆਂਦਾ ਹੈ। ਕਾੜਾ ਇਹਨਾਂ ਨੂੰ ਦੇਖੋ ਪਿਲਾਉਣ ਨੂੰ ਦਿੱਤਾ ਹੈ। ਤਾਂ ਮੁਰਗੀਆਂ ਚਾਵਾਂ ਨਾਲ ਕਾੜਾ ਪੀ ਰਹੀਆਂ ਹਨ, ਤਾਂ ਇਹਨਾਂ ਦੀ ਸਰਦੀ ਵੀ ਦੂਰ ਹੋਵੇਗੀ। ਤਾਂ ਜਿਹੜੀ ਵੀ ਮਾੜੀ ਮੋਟੀ ਇਹਨਾਂ ਨੂੰ ਬਿਮਾਰੀ ਲੱਗੀ ਹੈ, ਜਿਵੇਂ ਘਰ ਘਰ ਕਰਨਾ, ਉੱਪਰ ਦੀ ਮੂੰਹ ਫੁਲਾ ਕੇ ਸਾਹ ਲੈਣਾ, ਛਿੱਕਾਂ ਜਾਂ ਖਾਂਸੀ ਜਾਂ ਘਰ ਘਰ ਕਰਨਾ, ਇਹ ਸਾਰੀਆਂ ਬਿਮਾਰੀਆਂ ਕਾੜਾ ਦੂਰ ਕਰੇਗਾ। ਤਾਂ ਇੱਧਰ ਦੇਖੋ, ਕਾੜਾ ਬਣਾ ਕੇ ਲਿਆਂਦਾ ਹੈ। ਇਹ ਕਾੜਾ ਹੈ। ਇਹ ਕਾੜਾ ਸਾਰੀਆਂ ਚੀਜ਼ਾਂ ਮਿਲਾ ਕੇ ਬਣਦਾ ਹੈ। ਤਾਂ ਇਹਦੇ ਵਿੱਚ 200 ਗ੍ਰਾਮ ਲਸਣ, ਜਿਵੇਂ ਮੁਰਗੀ 500 ਹੈ ਤਾਂ 1000 ਹੈ, ਤਾਂ 500 ਦੇ ਆਪਾਂ ਹਿਸਾਬ ਲਾਉਂਦੇ ਹਾਂ। 100 ਗ੍ਰਾਮ ਲਸਣ ਤਾਂ 100 ਗ੍ਰਾਮ ਅਦਰਕ ਤੇ 10 ਲੌਂਗ ਤਾਂ ਹਲਦੀ ਤੇ ਅਦਰਕ ਤਾਂ ਗੁੜ।
100 ਗ੍ਰਾਮ। ਇਹਨਾਂ ਚੀਜ਼ਾਂ ਸਾਰਿਆਂ ਨੂੰ ਮਿਲਾ ਕੇ ਜਾਂ ਦੋਰੀ 'ਚ ਕੁੱਟ ਕੇ ਜਾਂ ਮਿਕਸੀ 'ਚ ਗ੍ਰਾਈਂਡਰ ਕਰਕੇ ਪੇਸਟ ਬਣਾ ਕੇ ਇਹਨਾਂ ਨੂੰ 2 ਲੀਟਰ ਪਾਣੀ 'ਚ ਕਿਸੇ ਭਾਂਡੇ 'ਚ ਪਾ ਕੇ ਅਤੇ ਇਹਨਾਂ ਸਾਰੀ ਚੀਜ਼ਾਂ ਨੂੰ ਪਾਣੀ 'ਚ ਪਾ ਕੇ ਤਾਂ ਅੱਗ 'ਤੇ ਉਬਾਲੇ ਦਿੱਤੇ ਜਾਂਦੇ ਹਨ। ਤਾਂ ਪਿੱਛੇ ਵੀਡੀਓ ਪਾਈਆਂ ਹੀ ਹਨ। ਤਾਂ ਜਿਵੇਂ ਕਾੜਾ ਤਿਆਰ ਕੀਤਾ ਜਾਂਦਾ ਹੈ, ਤਾਂ ਉਸ ਵੀਡੀਓ 'ਤੇ ਜਾ, ਮੇਰੇ ਚੈਨਲ 'ਤੇ ਜਾ ਕੇ ਤਾਂ ਵੀਡੀਓ ਉਸ ਵੇਖ ਸਕਦੇ ਹੋ। ਤਾਂ ਇਹਨਾਂ ਨੂੰ ਕਾੜਾ ਬਣਾ ਕੇ ਦਿੱਤਾ ਜਾਂਦਾ ਹੈ। ਤਾਂ ਲਗਾਤਾਰ 1-2 ਦਿਨ ਪਾਉਣਾ ਹੈ ਤਾਂ ਮੁਰਗੀਆਂ ਆਪਣੇ ਆਪ ਹੀ ਠੀਕ ਹੋ ਜਾਣਗੀਆਂ। ਤਾਂ ਦੇਖੋ, ਕਾੜਾ ਬਣਾਉਣ ਲਈ ਘਰ ਵਿੱਚ ਆਮ ਚੀਜ਼ਾਂ ਹੁੰਦੀਆਂ ਹੀ ਹਨ, ਜਿਵੇਂ ਲਸਣ, ਅਦਰਕ ਤਾਂ ਆਮ ਹੀ ਮਿਲਦੇ ਹਨ, ਤਾਂ ਲੌਂਗ ਬਾਜ਼ਾਰੋਂ ਲੈ ਆਉਂਦਾ ਹੈ, ਪੰਸਾਰੀ ਦੀ ਦੁਕਾਨ ਤੋਂ ਮਿਲਦਾ ਹੈ, ਤਾਂ ਗੁੜ ਵੀ ਆਮ ਹੈ, ਗੁੜ ਵੀ ਘਰ 'ਚੋਂ ਮਿਲ ਜਾਊਗਾ, ਤਾਂ ਹਲਦੀ ਵੀ ਘਰ 'ਚੋਂ ਮਿਲ ਜਾਊਗੀ। ਤਾਂ ਸਾਰੀ ਚੀਜ਼ਾਂ ਨੂੰ ਮਿਲਾ ਕੇ ਇਹਨਾਂ ਦਾ ਕਾੜਾ ਬਣਾਇਆ ਜਾਂਦਾ ਹੈ ਅਤੇ ਕੋਈ ਔਖਾ ਨਹੀਂ, ਸਭ ਕਾੜਾ ਬਣਾਉਣ ਦਾ ਸੌਖਾ ਤਰੀਕਾ ਹੈ। ਬਸ ਪਾਣੀ ਵਿੱਚ ਹੀ ਇਹਨਾਂ ਨੂੰ ਪਾ ਕੇ ਉਬਾਲਾ ਦਿੱਤਾ ਜਾਂਦਾ ਹੈ ਅਤੇ ਕਾੜਾ ਤਿਆਰ ਹੋ ਜਾਂਦਾ ਹੈ।